ਫਿਰ ਅਸੀਂ ਗੱਡੇ ਰਾਹੀਂ ਆਏ ਹਾਂ। ਢਾਈ ਸੌ ਦਾ ਸਾਡਾ ਕਾਫਲਾ ਸੀਗਾ ਤੇ ਜਿਹੜੇ ਬੱਚੇ ਹਾਂ, ਅਸੀਂ ਗੱਡੇ ਉੱਤੇ ਬਹਿੰਦੇ ਹੁੰਦੇ ਹਾਂ ਤੇ ਜਿਹੜੇ ਸਿਆਣੇ ਆਦਮੀ ਸੀਗੇ, ਨਾਲ ਗੱਡੇ ਤੁਰੇ ਰਹਿੰਦੇ ਹੁੰਦੇ ਸੀ। ਜਿੱਥੇ ਰਾਤ ਪੈਣੀ, ਉੱਥੇ ਗੱਡੇ ਖੜ੍ਹੇ ਕਰ ਦੇਣਾ। ਪੂਰਾ ਕਾਫਲਾ ਜਿਹੜਾ ਸੀਗਾ, ਅਗਲਾ ਦਿਨ ਚੜ੍ਹਨਾ ਤੇ ਤੁਰ ਪੈਣਾ ਫਿਰ ਰੋਟੀ ਪਾਣੀ ਪਕਾ ਕੇ।
ਕਿਹੜਾ ਪਿੰਡ ਸੀ ਜੀ?
ਮੇਰਾ ਨਾਮ ਹਰਭਜਨ ਸਿੰਘ।
ਹਾਂਜੀ, ਕਿਸ ਤਰੀਕੇ ਦਾ ਮਾਹੌਲ?
ਮੌਜੂਦਾ ਪਿੰਡ ਇੱਥੇ ਨੇਪਾਲ, ਨੇਪਾਲ ਤੋਂ ਅਸੀਂ ਇੱਥੇ ਨਾਲੇ ਆ ਗਏ। ਪੈਂਤੀ ਸਾਲ ਇੱਥੇ ਗਏ, ਨਾਲੇ ਆ ਗਏ।
ਹਾਂਜੀ, ਲਾਹੌਰ 'ਚ ਕਿਹੜਾ ਪਿੰਡ ਸੀ ਤੁਹਾਡਾ?
ਹੈਂ?
ਪਾਕਿਸਤਾਨ 'ਚ ਕਿਹੜਾ ਪਿੰਡ ਸੀ ਤੁਹਾਡਾ?
ਅਠਾਸੀ ਚੱਕ ਰੂੜਾ।
ਅੱਛਾ, ਜਦੋਂ ਵੰਡ ਹੁੰਦੀ ਕਿਸ ਤਰੀਕੇ ਨਾਲ ਪਤਾ ਲੱਗਾ ਤੁਹਾਨੂੰ ਵੀ ਵੰਡ ਹੋਣ ਦੀ ਹੈ?
ਹੂੰ ਦੋ ਮਹੀਨੇ ਸੁੰਡ ਹੋ ਗਿਆ ਸੀ ਵੀ ਪਾਰਟੀਸ਼ਨ ਹੋਣੀ ਆ, ਜਿਹੜੇ ਹਿੰਦੂ ਆ ਇੱਥੋਂ ਜਾਣੇ ਪੈਣੇ ਆ ਤੇ ਜਿਹੜੇ ਮੁਸਲਮਾਨ ਆ ਇੱਥੇ ਰਹਿ ਜਾਣਗੇ।
ਫਿਰ ਤੁਸੀਂ ਕੀ ਕੀਤਾ, ਕਿੱਦਾਂ ਪਤਾ ਲੱਗਾ, ਫਿਰ ਕਿੱਦਾਂ ਤੁਸੀਂ ਨਿਕਲੇ ਉੱਥੋਂ?
ਫਿਰ ਅਨਾਉਂਸਮੈਂਟ ਹੁੰਦਾ ਹੁੰਦਾ ਹੈ, ਲੋਹਾ ਖੰਡ ਚਲਾਈ ਜਾਂਦੀ ਆ, ਟੋਡੀ ਨੂੰ ਵੋਟ ਨਾ ਪਾਈ ਹੁੰਦੀ ਆ। ਟੋਡੀ ਕਹਿੰਦੇ ਹੁੰਦੇ ਆ ਅੰਗਰੇਜ਼ਾਂ ਨੂੰ ਵੀ ਇਹਨੇ ਆਪਣੇ ਖੰਡ ਤੇ ਲੋਹਾ ਜਿਹੜਾ ਸੀਜ਼ ਕਰ ਲਿਆ ਬਿਲਕੁਲ, ਵੀ ਨਹੀਂ ਦੇਣਾ ਕਿਸੇ ਨੂੰ।
ਅੱਛਾ ਜੀ।
ਹੂੰ।
ਫਿਰ ਕਿਸ ਤਰੀਕੇ ਨਾਲ ਤੁਸੀਂ ਭਾਰਤ ਪਹੁੰਚੇ?
ਫਿਰ ਅਸੀਂ ਗੱਡੇ ਰਾਹੀਂ ਆਏ ਹਾਂ। ਢਾਈ ਸੌ ਦਾ ਸਾਡਾ ਕਾਫਲਾ ਸੀਗਾ ਤੇ ਜਿਹੜੇ ਬੱਚੇ ਹਾਂ, ਅਸੀਂ ਗੱਡੇ ਉੱਤੇ ਬਹਿੰਦੇ ਹੁੰਦੇ ਹਾਂ ਤੇ ਜਿਹੜੇ ਸਿਆਣੇ ਆਦਮੀ ਸੀਗੇ, ਨਾਲ ਗੱਡੇ ਤੁਰੇ ਰਹਿੰਦੇ ਹੁੰਦੇ ਸੀ। ਜਿੱਥੇ ਰਾਤ ਪੈਣੀ, ਉੱਥੇ ਗੱਡੇ ਖੜ੍ਹੇ ਕਰ ਦੇਣਾ। ਪੂਰਾ ਕਾਫਲਾ ਜਿਹੜਾ ਸੀਗਾ, ਅਗਲਾ ਦਿਨ ਚੜ੍ਹਨਾ ਤੇ ਤੁਰ ਪੈਣਾ ਫਿਰ ਰੋਟੀ ਪਾਣੀ ਪਕਾ ਕੇ।
ਕੀ ਰਸਤੇ 'ਚ ਉਸ ਟਾਈਮ ਤੇ ਬੜੀ ਵੱਟ ਫੱਟ ਹੋ ਰਹੀ ਸੀ, ਇੱਜ਼ਤਾਂ ਲੁੱਟੀਆਂ ਜਾ ਰਹੀਆਂ ਸੀ, ਕਿਸ ਤਰੀਕੇ ਦੇ ਮਾਹੌਲ ਸੀਗਾ ਰਾਹ 'ਚ?
ਮਾਹੌਲ ਬੜਾ ਖਰਾਬ ਸੀ, ਗਮਗੀਨ ਸੀਗਾ। ਵਾਰ ਪੈਂਦੀ ਹੁੰਦੀ ਸੀ ਲੁੱਟਣ ਵਾਸਤੇ, ਮਾਰਨ ਵਾਸਤੇ। ਸਾਡੇ ਦੋ ਆਦਮੀ ਮਾਰੇ ਗਏ ਸੀ ਹੂੰ ਕਾਫਲੇ ਦੇ।
ਉੱਥੇ ਤੁਹਾਡਾ ਬਹੁਤ ਸਾਰਾ ਸਮਾਨ ਹੋਣਾ, ਡੰਗਰ ਵੱਛਾ, ਕਈ ਕੁਛ, ਸਾਰਾ ਕੁਝ ਉੱਥੇ ਛੱਡਣਾ ਪਿਆ।
ਸਭ ਕੁਝ ਛੱਡ ਆਏ ਉੱਦਾਂ।
ਕੀ ਲੈ ਕੇ ਆਏ ਫਿਰ?
ਘਰੇ ਭਰੇ ਭਰੇ ਘਰ ਛੱਡ ਆਏ। ਸਿਰਫ ਦੋ ਬਲਦ, ਦੋ ਮੱਝਾਂ, ਇੱਕ ਗੱਡਾ ਤੇ ਪਰਿਵਾਰ ਬਸ।
ਬਾਕੀ ਸਭ ਕੁਝ ਉੱਥੇ।
ਉੱਥੇ ਸਭ ਕੁਝ ਛੱਡ ਆਏ।
ਮਨ 'ਚ ਕਿਤੇ ਨਾ ਕਿਤੇ ਆਉਂਦਾ ਵਾ ਕਿ ਇੰਨੀ ਮਿਹਨਤ ਨਾਲ ਉਹ ਸਾਰਾ ਕੁਝ ਬਣਾਇਆ, ਉਹ ਸਾਰਾ ਕੁਝ ਉੱਥੇ ਛੱਡ ਕੇ ਆਉਣਾ।
ਅਸੀਂ ਮਜਬੂਰ ਸਾਂ, ਕੀ ਕਰ ਸਕਦੇ ਹਾਂ? ਲਿਆ ਸਕਦੇ ਸਮਾਨ? ਘਰਾਂ 'ਚ ਘਰੋਂ ਸਮਾਨ ਥੋੜ੍ਹੇ ਹੁੰਦੇ ਆ, ਬੜੇ ਸਮਾਨ ਹੁੰਦੇ ਆ।
ਲੱਗਦਾ ਇੰਨੀ ਮਿਹਨਤ ਨਾਲ ਬਣਾਇਆ ਤੇ ਬਸ ਇੱਕ ਦੇਸ਼ ਦੀ ਵੰਡ ਕਰਕੇ ਸਾਰਾ ਕੁਝ ਉੱਥੇ ਛੱਡਣਾ ਪਿਆ।
ਸਭ ਕੁਝ ਛੱਡਣਾ ਪਿਆ ਉੱਥੇ।
ਕੋਈ ਯਾਰ ਦੋਸਤ ਯਾਦ ਹੈ ਉੱਥੇ ਕਿਹੜੀ ਜਿਹੜੇ ਨਾਲ ਪੜ੍ਹਦੇ ਸੀ?
ਮੇਰਾ ਕਲਾਸ ਫੈਲੋ ਹੋਏਗਾ ਗੁਲਿਆਰ ਅਹਿਮਦ,
ਕਿਸ ਤਰੀਕੇ ਦਾ ਸੁਭਾਅ ਸੀ, ਕਿਸ ਤਰੀਕੇ ਨਾਲ ਖੇਡਦੇ ਸੀ ਵੀ ਉਸ ਨਾਲ?
ਖੇਡਦੇ ਹੁੰਦੇ ਬੜਾ ਆਪਸ ਵਿੱਚ ਬੜਾ ਕੋਆਪਰੇਸ਼ਨ ਸੀ, ਕੋਈ ਗੱਲਬਾਤ ਨਹੀਂ, ਮੁਸਲਮਾਨ ਹੈ ਕਿ ਸਰਦਾਰ ਹੈ ਫਲਾਂਟੀ, ਕੋਈ ਗੱਲ ਨਹੀਂ। ਹਮ।
ਪਰ ਜਦੋਂ ਆਏ, ਆਪਣਾ ਫਿਰ ਸਮਾਨ ਕਿਹਨੂੰ ਦੇ ਕੇ ਆਏ, ਕਿ ਦੋਸਤ ਨੂੰ ਜ਼ਿੰਮੇਵਾਰੀ ਲਾ ਕੇ ਆਏ ਕਿ?
ਕੁਛ ਨਹੀਂ, ਬਿਲਕੁਲ ਖਾਲੀ ਚੱਲ ਰਿਹਾ, ਛੱਡ ਖਾਲੀ।
ਦਿਲ ਕਰਦਾ ਜੀ ਉੱਥੇ ਜਾਣ ਨੂੰ ਦੁਬਾਰਾ?
ਖੁੱਲੇ।
ਯਾਦ ਹੈ ਕੁਛ ਉੱਥੋਂ ਦਾ ਸਾਰਾ ਪਿੰਡ?
ਹਾਂਜੀ।
ਦਿਲ ਕਰਦਾ ਜਾਣ ਨੂੰ?
ਹਾਂ, ਸਭ ਕੁਝ ਯਾਦ ਹੈ ਮੈਨੂੰ ਕਰਦਾ ਆਪਣਾ ਵੀ ਕਿੱਥੇ ਹਾਂ, ਕੌਣ ਹਾਂ। ਛੇ ਕਿਲੋਮੀਟਰ ਪੈਂਦਾ ਹੈ ਆਪਣਾ ਜ਼ਿਲ੍ਹਾ ਲਾਇਲਪੁਰ, ਜਟਕੋਟ ਤਹਿਸੀਲ ਜਿਹੜੀ ਸੀ ਉਹ।
ਦਿਲ ਕਰਦਾ ਜਾਣ ਨੂੰ ਆਪਣੇ ਪਿੰਡ ਦੁਬਾਰਾ?
ਦਿਲ ਤੇ ਬਹੁਤ ਕਰਦਾ, ਪਰ ਹੁਣ ਸਿਹਤ ਨਹੀਂ ਲਾਇਕ ਕਰਦੀ ਹੈ, ਕੀ ਕਰੇ, ਮਜਬੂਰ ਹਾਂ।
ਲੱਗਦਾ ਸਮੇਂ ਦੀਆਂ ਸਰਕਾਰਾਂ ਨੂੰ ਕੁਝ ਨਰਮ ਹੋਣਾ ਚਾਹੀਦਾ, ਬਹੁਤ ਸਾਰੇ ਬਜ਼ੁਰਗ ਨੇ ਜਾਂ ਹੋਰ ਲੋਕ ਨੇ ਜਿਹੜੇ ਜਾਣੇ ਚਾਹੁੰਦੇ ਨੇ।
ਬਿਲਕੁਲ ਬਿਲਕੁਲ, ਇਹਨਾਂ ਨੂੰ ਚਾਹੀਦਾ ਵੀ ਵੀਜ਼ਾ ਦੇ ਦੇਣ ਤੇ ਸਾਡੇ ਨਾਲ ਕੋਈ ਗਾਈਡ ਹੋਵੇ, ਸਾਨੂੰ ਨਾਲ ਲੈ ਕੇ ਜਾਵੇ, ਅਸੀਂ ਜਾ ਸਕੀਏ।
ਠੀਕ।